ਹੁਣ ਗੇੜੇ ਆਪਣੀ ਵਾਰੀ ਆਊਗੀ ਉਹ ਮੁੰਡੇ ਤੋਂ ਬਾਅਦ। ਖੜ੍ਹੇ ਆਂ ਆਪਾਂ। ਦੇਖਦੇ ਆਂ, ਲਾਸਟ ਗੇੜਾ ਹੈ। ਵੱਜੇ ਪਏ ਨੇ 5:30, 6 ਦੇ ਕਰੀਬ। ਦੇਖੋ ਜੀ ਕਿੰਨਾ ਵਾਹਣ ਚੱਕਿਆ। ਮੱਕੀ ਬੀਜੀ ਪਈ ਆ ਟਾਈਮ ਨਾਲ ਹੀ, ਹਜੇ ਲਾ ਲਓ ਕਣਕ ਵੱਢੀ ਨਹੀਂ। ਐਡੀ ਐਡੀ ਹੋ ਗਈ, ਵੱਡੀ ਐਡੀ ਮੱਕੀ ਹੋਈ ਪਈ ਆ। ਆਪਣੇ ਹਜੇ ਕਣਕ ਨਹੀਂ ਵੱਢੀ। ਆਹ ਸਾਰੀ ਕਣਕ ਖੜੀ ਹੈ, ਦੇਖ ਲਓ ਉਹ ਸਾਰੇ। ਇੱਧਰ ਇਹ ਬੰਦੇ ਸਬਜ਼ੀ ਭਾਜੀ ਦਾ ਕੰਮ ਕਰਦੇ ਆ। ਇੱਧਰ ਆਲੂ ਤੀ ਆ ਵਾਹਣ ਚ ਸਾਰੇ ਚ, ਉਹ ਪਰਾਂ ਆਲੂ ਤੀ, ਉਹ ਦੇਖੋ ਸਾਰਾ ਵਾਹਣ ਵਿਹਲਾ ਪਿਆ, ਮੱਕੀ ਬੀਜੀ ਪਈ ਹੈ ਸਾਰੇ ਚ। ਆ ਮੱਕੀ ਹਰੀ ਵੀ ਹੋ ਗਈ, ਦੇਖ ਲਓ ਐਡੀ ਐਡੀ। ਆਪਾਂ ਚੱਲੇ ਗੇੜਾ ਭਰਨ ਅੱਜ ਦਾ, ਦੁਪਹਿਰ ਹੋ ਗਈ। ਵਲੌਗ ਸਟਾਰਟ ਕੀਤਾ ਅੱਜ ਦੁਪਹਿਰੇ, ਟਾਈਮ ਹੀ ਨਹੀਂ ਲੱਗਿਆ। johndeere ਅਰਜਨ ਤੇ ਡੈਡੀ ਚਲਾਉਂਦੇ ਅੱਜ। ਪਹੁੰਚਣ ਵਾਲੇ ਆ ਮਸ਼ੀਨ ਕੋਲ, ਖਾਲੀ ਪਏ ਪਏ ਭਰਿਆ ਹੋਇਆ ਸੜਕ। ਇਹ ਬੱਸ ਕਰਾਤੀ ਭਾਈ ਨੇ। ਕਣਕਾਂ ਲਗਭਗ 15-20 ਦਿਨਾਂ ਚ ਆ ਜਾਣਗੀਆਂ। ਲਾਲੀ ਜੀ ਹੋਣ ਲੱਗ ਗਈ ਆ। ਆਹ ਕੀ ਚੀਜ਼ ਆ ਪਹਿਲਾਂ? ਬੂਟੀ ਜੀ ਕੀ ਹੈ? ਉਖਲੀਆਂ, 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 ਉਖਲੀਆਂ। ਰਸਤਾ ਸਾਰਾ ਖਰਾਬ। ਉਹ ਖੜੀ ਆ ਮਸ਼ੀਨ। ਜਾ ਕੇ ਖਾਂਦੇ ਆ ਰੋਟੀ, ਨਾਲੇ ਪੀਂਦੇ ਆ ਚਾਹ ਚੂ। ਫੇਰ ਤੁਰਾਂਗੇ ਗੇੜਾ ਭਰ ਕੇ। ਲਓ ਵੀ ਮਸ਼ੀਨ ਗਈ ਗੇੜਾ ਭਰਨ। ਉਹ ਟਰਾਲੀ ਫਸ ਗਈ।
ਟਰਾਲੀ ਕੱਢਣ।
ਟਰਾਲੀ ਕੱਢਣ। ਖੜੇ ਨੇ ਮੁੰਡੇ, ਕਹਿੰਦੇ ਨੌਜਵਾਨ। ਕੌਣ, ਕਿੱਥੇ ਆ ਗਿਆ? ਕਿੱਥੇ ਆ ਗਏ? ਆ ਗਈ ਮਸ਼ੀਨ ਮੁੰਡਿਓ। ਟਰਾਲੀ ਕੱਢ ਕੇ ਆ ਗਿਆ ਟਰੈਕਟਰ ਵੀ ਗਿਆ ਟਰੈਕਟਰ। ਆਪਣੀ ਵਾਰੀ ਇੱਕ, ਦੋ, ਤਿੰਨ, ਚੌਥੇ ਨੰਬਰ ਤੇ ਅਰਜਨ। ਆਪਾਂ ਆ ਗਏ ਮੁੰਡਿਓ ਗੇੜਾ ਲਾਉਣ। ਇਹਨੂੰ ਮੀਚੂ ਕਹਿੰਦੇ ਆ, JCB ਵਾਲਾ ਮੀਚੂ।
ਇੱਥੇ ਲਾਵਾਂਗੇ ਗੇੜਾ। ਓਹੋ, ਬੰਦ ਹੋ ਗਿਆ। ਖੜ ਜਾ, ਖੜ ਜਾ, ਗੇਅਰ ਵੱਡਾ ਦੇ। ਵੱਡਾ ਗੇਅਰ ਲੱਗ ਗਿਆ। ਤਾਂ ਦੂਜਾ ਲੱਗ ਗਿਆ ਉਹ ਗਲਤ। ਪਰਾਂ ਕਰ ਫਿਰ। ਪਹਿਲਾਂ ਉੱਧਰ ਲਾ, ਪਹਿਲਾਂ ਪਰਾਂ ਕਰ। ਦੱਬਦਾ ਦੇਖ ਮਸ਼ੀਨ ਨੂੰ। ਜਦ ਮਰ ਜਵਾਕ। ਲੱਗੀ ਇੱਕ ਹੱਥ ਨਾਲ ਲਾਉਣੀਆਂ ਸੌਖੀਆਂ ਨਹੀਂ। ਲੋਕ ਕਹਿੰਦੇ ਮਿੱਟੀ ਦਾ ਟਰਾਲੀ ਆ, ਮਿੱਟੀ ਵਾਲਾ ਚਲਾਉਣਾ ਟਰੈਕਟਰ ਚਲਾਉਣਾ ਸੌਖਾ ਨਹੀਂ ਇਹ। ਉਤਰੋ। ਹੌਲੀ ਕੱਢ। ਤੇ ਕਿੱਥੋਂ ਮੁੜ ਕੇ ਆਈਏ ਟਰਾਲੀ? ਸੇ ਇੱਕ ਕੁੰਡੀ ਖੋਲ੍ਹਤੀ, ਦੂਜੀ ਵੀ ਖੋਲ੍ਹਤੀ। ਚੱਕ ਹੁਣ ਝੋਟੇ ਖੜੇ ਆ। ਵਰਗੇ ਝੋਟੇ। ਦੋਨੇ ਝੋਟੇ ਝੋਟੇ ਲਾਲ ਨਾਲ। ਆ ਪਹਿਲਾਂ ਧੱਕਾ ਲਾ ਕੇ ਕੱਢਿਆ, ਹੋ ਜਾਂਦਾ ਵਿਚਾਰਾ। ਉੱਧਰ ਜਾਂਦਾ ਇਹ JCB ਦੇ ਉੱਤੇ ਭਰਿਆ ਆ ਵਿਚਾਰਾ ਸੀਗਾ। ਆ ਮੁੰਡੇ ਨੇ ਕਿਵੇਂ ਕਰਕੇ ਛੱਡਤਾ। ਦੇਖਦੇ ਆਂ ਕੀ ਕਹਿੰਦਾ ਸਵਰਾਜ। ਸਵਰਾਜ 849। ਉਹ ਜਾਂਦਾ ਪਹਿਲਾਂ ਧੱਕਾ ਲਾ ਕੇ ਕੱਢਿਆ JCB। ਇਹ ਸਵਰਾਜ ਉਹੀ ਸਵਰਾਜ ਸਵਰਾਜ ਕਰੀ ਜਾਂਦੀ ਦੁਨੀਆ। ਐ ਨਹੀਂ ਕੱਖ ਕੰਡਾ। ਦੇਖੀ, ਆ ਲੱਗੀ ਲੈ JCB। ਓਏ, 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 ਉਹ ਖੜ ਗਿਆ। ਉਹ ਜਮੀ ਨਹੀਂ ਉਹ ਕਰਦਾ ਤੇ ਉਹ ਹੀ ਨਹੀਂ ਲਾਉਂਦਾ। ਤੇ ਉਹ ਕਾਹਤੋਂ ਨਹੀਂ ਲਾਉਂਦਾ ਉਹਦੇ? ਓਏ।
ਇੰਨੀ ਮਾੜੀ ਹਾਲਤ ਸਵਰਾਜ ਨਾਲ ਯਾਰ। ਸੀਰੇ ਕੀ ਗੱਲ ਕੀ ਆ, ਪਹਿਲਾਂ ਦੱਸ। ਵੀ ਇੰਨੇ ਸਵਰਾਜ ਤਕੜੇ ਹੈ ਨਹੀਂਗੇ, ਬੇਘਰ ਨੇ। ਤਾਂ johndeere ਤਾਂ ਹੀ ਲੈ।
ਭੈਣ ਦਾ ਯਾਰ ਪਾਲ।
ਆ ਏਸੀ ਮਸਾਂ ਲਾ ਰਿਹਾ ਮੁੰਡਾ, ਆਹ ਟੇਢੀ ਵਿੰਗੀ ਜੀ ਕਰਕੇ ਮਸਾਂ ਕੱਢੀ ਆ। ਮੈਂ 55। ਆ ਗੁੱਲੂ ਡਾਉਨ ਆਉਂਦਾ, ਗੁੱਲੂ ਡਾਉਨ ਆਉਂਦਾ। ਲਿਸ਼ਕਦਾ ਲਿਸ਼ਕਦਾ ਮੁੰਡਾ, ਲਿਸ਼ਕਦਾ ਲਿਸ਼ਕਦਾ। ਹੈਂ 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 ਹੈਂ। ਇਹ ਅੱਖ ਜ਼ਹਿਰੀ ਆ। ਉਹ ਲਾ ਦੀ ਏਸੀ। ਕਰਤਾ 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 ਗਿਆ, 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 ਗਿਆ।